ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਦਿਨ ਦੀ ਨਹੀਂ ਪਾ ਸਕੇ ਹੈਗੇ, ਇਸ ਲਈ ਹੁਣ ਰਾਤ ਦੀ, ਸ਼ਾਮ ਦੀ ਵੀਡੀਓ ਪਾ ਰਹੇ ਹਾਂ, ਈਵਨਿੰਗ ਦੀ, ਤਾਂ ਉਹਦੇ ਲਈ ਸੌਰੀ ਬੋਲਦੇ ਹਾਂ ਜੀ। ਲਓ ਜੀ, ਅੱਜ ਭੈਣਾਂ ਦੇ ਲਈ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ ਜੀ, ਬਹੁਤ ਸੋਹਣੇ ਤੇ Cotton ਦੇ ਸੂਟ ਰਹਿਣਗੇ ਜੀ। ਸਾਢੇ ਤਿੰਨ ਮੀਟਰ ਪਨਾ ਹੋਊਗਾ, ਵੱਡੇ ਪਨੇ ਦੇ ਸੂਟ ਹੋਣਗੇ। ਸਾਢੇ ਤਿੰਨ ਮੀਟਰ ਦਾ ਸੂਟ ਹੋਊਗਾ ਜੀ ਵੱਡੇ ਪਨੇ ਦਾ, ਪੂਰਾ ਖੁੱਲਾ ਡੁੱਲਾ ਸੂਟ ਬਣੂਗਾ ਜੀ। ਫਰੋਕ ਸੂਟ ਬਣਾਓ, ਪਲਾਜੋ ਸੂਟ ਬਣਾਓ, ਕੋਟ ਸੈੱਟ ਬਣਾਓ, ਸੂਟ ਬਣਾਓ, ਜਿੱਦਾਂ ਵੀ ਤੁਸੀਂ ਬਣਾਉਣਾ ਚਾਹੁੰਦੇ ਹੋਗੇ। ਤੇ ਤੁਸੀਂ ਸਾਡੇ ਕੋਲੋਂ ਸਟਿਚ, ਵਿਦਆਊਟ ਸਟਿਚਿੰਗ ਜਿੱਦਾਂ ਵੀ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋਗੇ। ਪ੍ਰਾਈਸ ਬਿਲਕੁਲ ਜੈਨੂਅਨ ਜੇ ਹੋਣਗੇ ਜੀ, ਬਹੁਤ ਹੀ ਘੱਟ ਪ੍ਰਾਈਸ ਦੇ ਉੱਤੇ ਤੁਹਾਨੂੰ ਇਹ ਆਪਾਂ ਸੂਟ ਦੇ ਰਹੇ ਹਾਂਗੇ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਫਟਾਫਟ ਬੁੱਕ ਕਰਨਾ ਹੈਗਾ, ਕਿਉਂਕਿ ਇਹ ਲਿਮਟ ਜਿਹਾ ਸਟਾਕ ਹੁੰਦਾ ਤੇ ਜਲਦੀ ਕਲੀਅਰ ਹੁੰਦਾ ਹੈਗਾ, ਕਿਉਂਕਿ ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਬਿਲਕੁਲ ਜੈਨੂਅਨ ਜਿਹਾ ਹੁੰਦਾ ਹੈਗਾ। ਬਹੁਤ ਹੀ ਘੱਟ ਪ੍ਰਾਈਸ ਦੇ ਇਹ ਸੂਟ ਹੁੰਦੇ ਨੇ ਜੀ ਤੇ ਬਹੁਤ ਸੋਹਣੇ ਸੋਹਣੇ ਸੂਟ, ਬਹੁਤ ਪਿਆਰੇ ਪਿਆਰੇ ਜਿਹੇ ਸੂਟ ਨੇ ਜੀ। ਜਿਹੜੀਆਂ ਭੈਣਾਂ ਪਹਿਲਾਂ ਇਹ ਕਲਰਾਂ ਕੰਨੀਓਂ ਰਹਿ ਗਈਆਂ ਸੀ, ਉਹ ਹੁਣ ਲੈ ਲਿਓ ਜੀ, ਫਟਾਫਟ ਲੈ ਲਿਓ ਹੁਣ ਇਹ ਸੂਟ। ਆਪਣਾ ਜਿਹੜਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਤੇ ਲਓ ਜੀ, ਅੱਜ ਦੇ ਜਿਹੜੇ ਸੂਟ ਨੇ ਇਹਨਾਂ ਦਾ ਪ੍ਰਾਈਸ ਰਹੂਗਾ ਸਿਰਫ ਚਾਰ ਸੌ ਪੱਚੀ ਰੁਪਏ, ਸਿਰਫ ਚਾਰ ਸੌ ਪੱਚੀ, ਚਾਰ ਸੌ ਪੱਚੀ ਰੁਪਏ ਦੇ ਵਿੱਚ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ। ਸ਼ਿਪਿੰਗ ਐਕਸਟਰਾ ਰਹੂਗੀ ਜੀ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ, ਚਾਰ ਸੌ ਪੱਚੀ ਰੁਪਏ ਦੇ ਵਿੱਚ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂਗੇ। ਇਹ ਬਹੁਤ ਸੋਹਣਾ Cotton ਦਾ ਫੈਬਰਿਕ ਹੈ, ਗਰਮੀਆਂ ਦੇ ਲਈ ਬਹੁਤ ਜ਼ਿਆਦਾ ਵਧੀਆ ਸੌਫਟ ਸਟੱਫ ਹੈਗਾ, ਕੋਈ ਰਲਾ ਨਹੀਂ ਹੈਗਾ ਜੀ, ਬਿਲਕੁਲ ਵੀ ਕੋਈ ਰਲਾ ਨਹੀਂ ਹੈਗਾ ਇਹ ਸੂਟਾਂ ਦੇ ਵਿੱਚ। ਕਈ ਭੈਣਾਂ ਪੁੱਛਣਗੀਆਂ ਜੀ ਰਲਾ ਤਾਂ ਨਹੀਂ ਹੈਗਾ? ਬਿਲਕੁਲ ਵੀ ਨਹੀਂ ਜੀ, ਪਿਓਰ Cotton ਹੈਗੀ। ਬਹੁਤ ਸੋਹਣੇ ਸੂਟ ਨੇਗੇ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ। ਲਓ ਜੀ, ਕੱਲ੍ਹ ਵੀ ਇਹ ਸੂਟ ਦੇ ਆਰਡਰ ਆਏ ਸੀ ਆਪਣੇ ਕੋਲੇ, ਲਾਸਟ ਪੀਸ ਸੀਗਾ, ਬਟ ਉਹ ਸੋਲਡ ਆਊਟ ਹੋ ਗਿਆ ਸੀ। ਜਿਹੜੀਆਂ ਭੈਣਾਂ ਦੇ ਮੈਸੇਜ ਆਏ ਹੋਏ ਨੇ, ਉਹ ਦੁਬਾਰਾ ਤੋਂ ਦੇਖ ਲਿਓ ਵੀਡੀਓ ਨੂੰ। ਅੱਜ ਤੁਸੀਂ ਆਰਡਰ ਕਰ ਸਕਦੇ ਹੋ ਇਹ ਸੂਟਾਂ ਦੇ, ਅੱਜ ਤੁਸੀਂ ਇਹ ਸੂਟਾਂ ਦੇ ਆਰਡਰ ਦੁਬਾਰਾ ਤੋਂ ਕਰ ਸਕਦੇ ਹੋਗੇ। ਇਹ ਸੂਟ ਜਿਹੜੀਆਂ ਭੈਣਾਂ ਰਹਿ ਚੁੱਕੀਆਂ ਨੇਗੀਆਂ, ਉਹਨਾਂ ਦੇ ਲਈ ਆਪਾਂ ਦੁਬਾਰਾ ਰਿਪੀਟ ਕਰ ਦਿੱਤੇ ਨੇਗੇ, ਕਿਉਂਕਿ ਭੈਣਾਂ ਕਾਫੀ ਭੈਣਾਂ ਆਪਣੀਆਂ ਰਹਿ ਗਈਆਂ ਸੀਗੀਆਂ ਇਹ ਸੂਟਾਂ ਵੱਲੋਂ। ਲਓ ਜੀ, ਬਹੁਤ ਸੋਹਣੇ ਜੈਨੂਅਨ ਜੇ ਪ੍ਰਾਈਸ ਦੇ ਉੱਤੇ ਸੂਟ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੈਗੇ ਆ ਜੀ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਫਟਾਫਟ ਆਰਡਰ ਹੈ ਜਿਹੜਾ ਪਲੇਸ ਕਰ ਦਿਓ। ਕੋਟ ਸੈੱਟ ਬਣਵਾਓ, ਸੂਟ ਬਣਾਓ, ਫਰੋਕ ਸੂਟ ਬਣਵਾਓ, ਜਿੱਦਾਂ ਵੀ ਤੁਸੀਂ ਬਣਵਾਉਣਾ ਚਾਹੁੰਦੇ ਹੋ ਬਣਵਾ ਸਕਦੇ ਹੋਗੇ। ਤੁਸੀਂ ਸਟਿਚ, ਵਿਦਆਊਟ ਸਟਿਚ ਜਿੱਦਾਂ ਵੀ ਲੈਣਾ ਚਾਹੁੰਦੇ ਹੋ ਸਾਡੇ ਕੋਲੋਂ ਲੈ ਸਕਦੇ ਹੋ ਜੀ। ਆਪਣੇ ਕੋਲ ਹਰ ਤਰ੍ਹਾਂ ਦੀ ਸਟਿਚਿੰਗ ਵੀ ਤੁਹਾਨੂੰ ਪ੍ਰੋਵਾਈਡ ਕਰ ਦਿਆਂਗੇ ਆਪਾਂ, ਤੇ ਜੇ ਤੁਸੀਂ ਕਿਸੇ ਤਰ੍ਹਾਂ ਦਾ ਵਰਕ, ਐਮਬੋਡਰੀ ਵਗੈਰਾ ਕਰਵਾਉਣੀ ਹੈ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। ਲਓ ਜੀ, ਆਨਲਾਈਨ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਦੁਬਾਰਾ ਤੋਂ ਫਿਰ ਨੰਬਰ ਰਿਪੀਟ ਕਰਨ ਲੱਗੀ ਹਾਂ, ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ। Thank you ਜੀ।